ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਅੱਜ ਤੋਂ ਰੋਜ਼ਾਨਾ 3 ਦਿਨ ਤੱਕ ਪੰਜਾਬ ਦੇ ਵਿੱਚ ਡਾਕਟਰਾਂ ਦੀ ਹੜਤਾਲ ਹੋਏਗੀ। ਜੀ ਹਾਂ, ਪੰਜਾਬ 'ਚ ਅੱਜ ਤੋਂ ਡਾਕਟਰਾਂ ਦੀ ਹੜਤਾਲ ਜਿਹੜੀ ਸ਼ੁਰੂ ਹੋ ਗਈ ਹੈ। ਦੱਸੀ ਕਿ ਸਵੇਰੇ 11 ਵਜੇ ਤੱਕ ਓਪੀਡੀ ਬੰਦ ਰਹੇ ਨੇ, ਤਾਂ ਬਿਲਕੁਲ 8 ਵਜੇ ਤੋਂ ਲੈ ਕੇ 11 ਵਜੇ ਤੱਕ ਜਿੰਨੀਆਂ ਵੀ ਓਪੀਡੀ ਸੁਵਿਧਾਵਾਂ ਸੀ, ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਹਾਲਾਂਕਿ ਮਰੀਜ਼ਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਤਾਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ 3 ਘੰਟੇ ਹਰ ਰੋਜ਼ 3 ਦਿਨਾਂ ਤੱਕ ਪੀਸੀਐਸਐਸ ਯੂਨੀਅਨ ਦੀ ਕਾਲ ਤੇ ਓਪੀਡੀ ਬੰਦ ਕਰ ਦਿੱਤਾ। ਤੇ ਉੱਥੇ ਦੂਜੀ ਤਰਫ ਹਸਪਤਾਲ ਦੇ ਵਿੱਚ ਆ ਰਹੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਦੱਸ ਦਈਏ ਕਿ ਸਾਰੇ ਸਰਕਾਰੀ ਹਸਪਤਾਲ ਦੀ ਓਪੀਡੀ 3 ਘੰਟੇ ਲਈ ਸਵੇਰੇ 8 ਤੋਂ 11 ਵਜੇ ਤੱਕ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਤੇ ਅਗਲੇ 3 ਦਿਨਾਂ ਤੱਕ ਇਹ ਲਗਾਤਾਰ ਚੱਲੇਗਾ। ਦੱਸ ਦਈਏ ਕਿ ਡਾਕਟਰਾਂ ਦੀ ਮੰਗ ਹੈ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸੁਰੱਖਿਆ ਨਹੀਂ ਦਿੱਤੀ ਗਈ ਹੈ ਤੇ ਨਾ ਹੀ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਕੋਈ ਤਰੱਕੀ ਦਿੱਤੀ ਗਈ ਹੈ। ਤਾਂ ਬਿਲਕੁਲ ਜਿਸ ਦੇ ਚੱਲਦਿਆਂ ਉਹਨਾਂ ਦੇ ਵਿੱਚ ਗੁੱਸਾ ਹੈ, ਰੋਸ ਹੈ ਤੇ ਉਹਨਾਂ ਨੇ ਫੈਸਲਾ ਲਿਆ ਹੈ ਕਿ 8 ਵਜੇ ਤੋਂ ਲੈ ਕੇ 11 ਵਜੇ ਤੱਕ ਓਪੀਡੀ ਸੁਵਿਧਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਬਿਲਕੁਲ 3 ਦਿਨਾਂ ਤੱਕ ਇਹ ਹੜਤਾਲ ਰਹੇਗੀ। ਡਾਕਟਰਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਤੇ ਇੱਕ ਵਾਰ ਡਾਕਟਰਾਂ ਦਾ ਕੀ ਕਹਿਣਾ ਹੈ, ਮਰੀਜ਼ਾਂ ਦਾ ਕੀ ਕਹਿਣਾ ਹੈ, ਜਿਹੜੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਇੱਕ ਵਾਰ ਉਹਨਾਂ ਦੀ ਜ਼ੁਬਾਨੀ ਵੀ ਤੁਸੀਂ ਆਪ ਸੁਣ ਲਵੋ।
ਮੰਦਭਾਗੀ ਘਟਨਾ ਹੈ ਕਿ ਜੇ ਇਸ ਦੇਸ਼ ਵਿੱਚ ਜਾਂ ਕਿਸੇ ਵੀ ਸਟੇਟ 'ਚ ਇੱਕ ਲੇਡੀ ਡਾਕਟਰ ਹੀ ਸੁਰੱਖਿਅਤ ਨਹੀਂ ਹੈ ਐਂਡ ਉੱਪਰ ਦੀ ਉਹ ਪ੍ਰੈਗਨੈਂਟ ਹੈ, ਤਾਂ ਤੁਸੀਂ ਕਿੱਦਾਂ ਐਕਸਪੈਕਟ ਕਰ ਸਕਦੇ ਹੋ ਕਿ ਡਾਕਟਰ ਪੂਰੀ ਆਪਦੀ 100% ਕੈਪੇਬਿਲਿਟੀ ਨਾਲ ਤੁਹਾਡੀ ਸੇਵਾ ਕਰੇਗਾ? ਠੀਕ ਹੈ, ਆਪਾਂ ਰੋਜ਼ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਹਾਂ, ਪਰ ਜੇ ਸਾਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਡਰ ਥੱਲੇ ਰਹਿ ਕੇ ਕਿੱਦਾਂ ਕੰਮ ਕਰਾਂਗੇ? ਮਲਟੀਪਲ ਟਾਈਮਸ ਹਰ ਮਹੀਨੇ ਪੰਜਾਬ 'ਚ ਹੀ ਇੰਨੇ ਇੰਸੀਡੈਂਸਸ ਹੋ ਰਹੇ ਆ ਜਿੱਥੇ ਚਾਹੇ ਮੇਲ ਡਾਕਟਰ ਹੈ ਜਾਂ ਫੀਮੇਲ ਡਾਕਟਰ ਹੈ, ਲੋਕ ਪੇਸ਼ੈਂਟਸ ਆ ਕੇ ਦੁਰਵਿਵਹਾਰ ਕਰਦੇ ਆ ਸਾਡੇ ਨਾਲ। ਅਸੀਂ ਮਲਟੀਪਲ ਟਾਈਮ ਰਿਕੁਐਸਟ ਕੀਤੀ ਹੈ, ਸਰਕਾਰ ਨਾਲ ਗੱਲ ਕਰ ਰਹੇ ਹਾਂ, ਪਰ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਜੇ ਇੱਦਾਂ ਹੀ ਜਾਰੀ ਰਹੂਗਾ ਫਿਰ ਇਹ ਤਾਂ ਫਿਰ ਸਾਰੇ ਲੋਕ ਹੀ ਰਿਜ਼ਾਈਨ ਕਰਨਗੇ ਜਾਂ ਜੌਬ ਛੱਡਣਗੇ।
ਰਾਤ ਨੂੰ ਕਈ ਵਾਰ ਦੇਖਿਆ ਜਾਂਦਾ ਫਿਰ ਮੈਡੀਕਲ
ਹਾਂਜੀ, ਡੈਫੀਨੇਟਲੀ ਹੋਣਾ ਚਾਹੀਦਾ ਹੈ। ਐਮਰਜੈਂਸੀ ਦੇਖੋ ਇਹੋ ਜਿਹੀ ਜਗ੍ਹਾ ਹੈ ਕਿਸੇ ਵੀ ਹਸਪੀਟਲ ਦੀ ਜਿੱਥੇ ਕਿਸੇ ਵੀ ਤਰੀਕੇ ਦਾ ਪੇਸ਼ੈਂਟ ਆਉਂਦਾ ਹੈ, ਕੋਈ ਹਾਫ ਡੈਡ ਆਉਂਦਾ ਹੈ ਜਾਂ ਕੋਈ ਬਹੁਤ ਸਿੱਕ ਆਉਂਦਾ ਜਾਂ ਕੋਈ ਸ਼ਰਾਬੀ ਆਉਂਦਾ ਜਾਂ ਐਕਸੀਡੈਂਟ ਹੁੰਦੇ ਆ। ਆਪਾਂ ਨੂੰ ਨਹੀਂ ਪਤਾ ਜੋ ਲੋਕੀ ਐਮਰਜੈਂਸੀ 'ਚ ਆਉਂਦੇ ਆ, ਪੇਸ਼ੈਂਟ ਦੇ ਨਾਲ ਆਉਂਦਾ, ਰਿਲੇਟਿਵਸ ਦਾ ਕੀ ਮਾਈਂਡਸੈਟ ਹੁੰਦਾ। ਇਸ ਲਈ ਐਮਰਜੈਂਸੀ 'ਚ ਕੌਣ ਐਂਟਰ ਕਰਦਾ, ਐਮਰਜੈਂਸੀ 'ਚ ਤਾਂ ਬਹੁਤ ਟਾਈਟ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਜਾਂ ਦੋ ਬੰਦੇ ਨੂੰ ਹੀ ਅੰਦਰ ਅਲਾਉ ਕੀਤਾ ਜਾਵੇ, ਤਾਂ ਕਿ ਅੰਦਰ ਡਾਕਟਰ ਤੇ ਸਾਰਾ ਸਟਾਫ ਆਰਾਮ ਨਾਲ ਸ਼ਾਂਤੀਪੂਰਵਕ ਟ੍ਰੀਟਮੈਂਟ ਕਰ ਸਕੇ ਤੇ ਕੋਈ ਬਿਨਾਂ ਰੌਲਾ ਰੱਪੇ ਤੋਂ।
ਲੱਗਦਾ 11 ਸਤੰਬਰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਤੇ ਕੋਈ ਹੱਲ ਨਿਕਲੂਗਾ ਪੀਸੀਐਮਐਸ?
ਅਸੀਂ ਹੋਪਫੁਲ ਹੈਗੇ ਹਾਂ, ਸਾਨੂੰ ਸਰਕਾਰ ਤੇ ਭਰੋਸਾ ਹੈ। ਸਾਡੀ ਐਸੋਸੀਏਸ਼ਨ ਮਲਟੀਪਲ ਮੀਟਿੰਗਸ ਕਰ ਚੁੱਕੀ ਹੈ ਪਾਸਟ 'ਚ ਵੀ। ਬਾਕੀ 11 ਨੂੰ ਕੀ ਹੁੰਦਾ ਇਹ ਉਦੋਂ ਹੀ ਪਤਾ ਚੱਲੇਗਾ।
ਮੈਡਮ, ਤੁਸੀਂ ਸਰਕਾਰ ਦੇ ਭਰੋਸੇ ਦੀ ਗੱਲ ਕੀਤੀ ਹੈ, ਡਾਕਟਰ ਕਿਤੇ ਕੋਈ ਸੇਫ ਨਹੀਂ ਹੈਗਾ, ਇਹਦੇ ਬਾਰੇ ਕੀ ਕਹੋਗੇ?
ਡਾਕਟਰ ਤਾਂ ਦੇਖੋ ਕਿਤੇ ਵੀ ਸੇਫ ਨਹੀਂ ਹੈ। ਮਲਟੀਪਲ ਟਾਈਮ ਇੰਸੀਡੈਂਸਸ ਪੂਰੇ ਦੇਸ਼ 'ਚ ਹੋ ਰਹੇ ਆ, ਸਾਰੇ ਮੀਡੀਆ ਨੂੰ, ਆਪਾਂ ਨੂੰ, ਪੂਰੇ ਇੰਡੀਆ ਨੂੰ ਪਤਾ ਹੀ ਹੈ। ਇਹ ਤਾਂ ਹੁਣ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਅਸੀਂ ਵੀ ਕਿਸੇ ਦੀਆਂ ਮਾਂ ਬੇਟੀਆਂ, ਕੱਲ ਨੂੰ ਉਹਨਾਂ ਦੇ ਬੱਚੇ ਵੀ ਡਾਕਟਰ ਹੋ ਸਕਦੇ ਨੇ, ਜੇ ਉਹਨਾਂ ਨਾਲ ਇਹ ਹੋਊਗਾ ਫਿਰ ਉਹਨਾਂ ਨੂੰ ਸ਼ਾਇਦ
ਨੇ ਜਿਹੜੇ ਉਹ ਬਹੁਤ ਜ਼ਿਆਦਾ ਸਿਆਣੇ ਨੇ। ਸਾਨੂੰ ਕੋਟ ਈਸੇ ਤੋਂ ਡਾਕਟਰ ਨੇ ਇੱਧਰ ਭੇਜਿਆ ਸੀ ਜੀ, ਸਿਵਲ ਹਸਪੀਟਲ ਮੋਗਾ ਦੇ ਵਿੱਚ।
ਜਦੋਂ ਅਸੀਂ ਆਏ ਹਾਂ ਤੇ ਮੈਂ ਦੇਖਿਆ ਕਿ ਆ ਕੇ ਲੋਕ ਥੱਲੇ ਬੈਠੇ ਹੋਏ ਸੀ, ਇੰਨੀ ਭੀੜ ਮੱਚੀ ਹੋਈ ਸੀ ਉੱਥੇ। ਮੈਂ ਆ ਕੇ ਉਹਨਾਂ ਨੂੰ ਪੁੱਛਿਆ ਕਿ ਪਰਚੀਆਂ ਕਿੱਥੇ ਕੱਟੀਆਂ ਜਾਂਦੀਆਂ ਨੇ, ਫਸਟ ਟਾਈਮ ਆਏ ਸੀ ਕਿਉਂਕਿ। ਉਹ ਕਹਿੰਦੇ ਕਿ ਅੱਜ ਬੰਦ ਆ ਜੀ ਓਪੀਡੀ ਔਰ 3 ਦਿਨ ਵਾਸਤੇ ਬੰਦ ਰਹਿਣਾ ਇਸ ਤਰ੍ਹਾਂ, ਤੇ ਡਾਕਟਰ 11 ਵਜੇ ਆਉਣਗੇ ਜੀ। ਤੇ ਮੈਂ ਦੇਖਿਆ ਕਿ ਕਈ ਬਜ਼ੁਰਗ ਨੇ ਜਿਹੜੇ ਉਹ ਗਰਮੀ ਨਾਲ ਵਿਲਕ ਰਹੇ ਸੀ। ਗਰਮੀ ਦਾ ਕਾਰਨ ਉਹ ਇਹ ਕਹਿ ਰਹੇ ਸੀ ਕਿ ਅਸੀਂ ਸਵੇਰ ਦੇ ਆਏ ਹੋਏ ਹਾਂ। ਕਈ ਅਜਿਹੇ ਵੀ ਸੀ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਆਪਣੀ ਦਿਹਾੜੀ ਛੱਡ ਕੇ ਆਏ ਹੋਏ ਹਾਂ ਜੀ, ਵੀ ਅਸੀਂ ਆਪਦਾ ਜੋ ਸਵੇਰ ਕਮਾਉਣਾ ਆ ਉਹ ਅਸੀਂ ਰਾਤ ਨੂੰ ਖਾਣਾ ਹੁੰਦਾ ਹੈ। ਮੈਂ ਇਹ ਕਹਿਣਾ ਚਾਹਾਂਗੀ ਸਰਕਾਰ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਭਾਵੇਂ ਉਹ ਕੋਈ ਵੀ ਵਿਭਾਗ ਹੋਵੇ, ਚਾਹੇ ਉਹ ਸਿੱਖਿਆ ਵਿਭਾਗ ਹੋਵੇ, ਠੀਕ ਹੈ ਜੀ, ਚਾਹੇ ਉਹ ਅਧਿਆਪਕ ਵਰਗ ਹੈ, ਚਾਹੇ ਉਹ ਡਾਕਟਰ ਆ ਜਾਣ ਜੀ, ਉਹਨਾਂ ਦਾ ਬਣਦਾ ਜਿਹੜਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਤੇ ਡਾਕਟਰਾਂ ਨੂੰ ਵੀ ਇਹ ਹੋਣਾ ਚਾਹੀਦਾ ਹੈ ਕਿ ਜਿਹੜੇ ਆਮ ਲੋਕ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਨੇ, ਉਹ ਆਪਣਾ ਪਰਿਵਾਰ ਪਾਲ ਰਹੇ ਨੇ, ਉਹ ਆਪਣਾ ਵੱਧ ਤੋਂ ਵੱਧ ਜਿਹੜਾ ਸਮਾਂ ਹੈ ਇਹਨਾਂ ਆਮ ਲੋਕਾਂ ਨੂੰ ਦੇਣ। ਹੁਣ ਜਿਸ ਤਰ੍ਹਾਂ ਆਪਾਂ ਇੱਥੇ ਦੇਖਦੇ ਹਾਂ ਕਿ ਕਈ ਲੋਕ ਹਾਰਟ ਦੇ ਮਰੀਜ਼ ਆ ਜੀ, ਉਹ ਕਹਿ ਰਹੇ ਆ ਤੁਹਾਨੂੰ ਕਿ ਅਸੀਂ ਹਾਰਟ ਦਾ ਜੀ ਸਾਡਾ ਆਪਰੇਸ਼ਨ ਹੋਣਾ ਸੀ। ਕਈ ਹੋਰ ਨੇ ਜਿਹੜੇ ਮਤਲਬ ਕਿ ਕਈ ਪ੍ਰੋਬਲਮਸ ਨੇ ਉਹਨਾਂ ਨੂੰ। ਇਹ ਅਸਲ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਦੇ ਨਾਲ ਹੈ ਨਾ ਉਹ ਖਿਲਵਾੜ ਹੋ ਰਿਹਾ ਜੀ, ਆਮ ਲੋਕਾਂ ਦੀ ਜ਼ਿੰਦਗੀ ਨਾਲ ਇਹ ਖਿਲਵਾੜ ਹੈ ਸਿੱਧਾ ਸਿੱਧਾ ਜੀ। ਜੇ ਸਰਕਾਰ ਸਹੂਲਤਾਂ ਵੀ ਦੇ ਰਹੀ, ਮੈਂ ਇਹ ਕਹਿਣਾ ਚਾਹਾਂਗੀ ਕਿ ਜ਼ਮੀਨੀ ਪੱਧਰ ਤੇ ਆ ਕੇ ਦੇਖਣਾ ਚਾਹੀਦਾ ਹੈ ਕਿ ਕਿੱਥੇ ਸਹੂਲਤਾਂ ਮਿਲ ਰਹੀਆਂ ਨੇ, ਕਿ ਉਹ ਆਮ ਲੋਕਾਂ ਨੂੰ ਸਹੂਲਤਾਂ ਵਾਕਈ ਮਿਲ ਰਹੀ ਹੈ ਜਿਹੜੀਆਂ ਉੱਤੋਂ ਆ ਰਹੀਆਂ ਨੇ, ਕਿ ਐ ਨਾ ਹੋਵੇ ਕਿ ਰਸਤੇ 'ਚ ਸਾਰੀਆਂ ਸਹੂਲਤਾਂ ਰਫਾ ਦਫਾ ਹੋ ਜਾਂਦੀਆਂ ਤੇ ਆਮ ਲੋਕਾਂ ਨੂੰ ਕੋਈ ਵੀ ਪੁੱਛਦਾ ਨਹੀਂ ਹੈ।
ਸਰਕਾਰ ਦਾਅਵੇ ਬਹੁਤ ਕਰ ਰਹੀ ਹੈ ਹੈਲਥ ਨੂੰ ਲੈ ਕੇ ਉੱਚੇ ਚੁੱਕਣ ਦੀ। ਡਾਕਟਰਾਂ ਦਾ ਕਹਿਣਾ ਵੀ ਜਿਹੜੀ ਅਸੀਂ ਹੜਤਾਲ ਕਰਦੇ ਲੋਕਾਂ ਲਈ ਕਰਦੇ, ਅਸੀਂ ਆਪਦੇ ਲਈ ਨਹੀਂ ਕਰਦੇ।
ਨੋ ਸਰ, ਲੋਕਾਂ ਲਈ ਨਹੀਂ, ਲੋਕਾਂ ਨੂੰ ਇਸ ਵਿੱਚ ਕੁਝ ਵੀ ਵਿਚਾਰਿਆਂ ਨੂੰ ਮਿਲਣ ਵਾਲਾ ਨਹੀਂ, ਕਿਉਂਕਿ ਉਹਨਾਂ ਦੀ ਸਿਹਤ ਨਾਲ ਤਾਂ ਇੱਕ ਤਰ੍ਹਾਂ ਨਾਲ ਖਿਲਵਾੜ ਹੋ ਰਿਹਾ ਜੀ। ਮੈਂ ਤਾਂ ਇਹ ਕਹਾਂਗੀ ਕਿ ਇਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਡਾਕਟਰਾਂ ਦਾ ਕਹਿਣਾ ਵੀ ਅਸੀਂ ਡਾਕਟਰਾਂ ਦੀਆਂ ਕਮੀਆਂ ਨੂੰ ਲੈ ਕੇ ਹੜਤਾਲ ਕੀਤੀ ਹੈ, ਜਿਹੜੀ ਲੋਕੀ ਸਾਨੂੰ ਆ ਕੇ ਰੋਜ਼ ਦੱਸਦੇ ਆ।
ਡਾਕਟਰ ਕਹਿ ਰਹੇ ਜੀ ਕਿ ਕਮੀਆਂ ਨੂੰ ਲੈ ਕੇ, ਡਾਕਟਰਸ ਦੀਆਂ ਕਮੀਆਂ ਨੂੰ।
ਹਾਂਜੀ, ਤੁਹਾਡੇ ਕੋਲ ਜਿਹੜਾ ਪੰਪਲੇਟ ਫੜਿਆ ਇਸ 'ਚ ਵੀ ਇਹੀ ਲਿਖਿਆ ਹੋਇਆ ਹੈ ਕਿ ਡਾਕਟਰ ਦੀ ਕਮੀ ਨੂੰ ਲੈ ਕੇ ਅੱਜ ਅਸੀਂ ਹੜਤਾਲ ਕੀਤੀ ਵੀ ਕਮੀਆਂ ਪੂਰੀਆਂ ਕੀਤੀਆਂ ਜਾਣ।
ਸਰ ਦੇਖੋ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਗੀ, ਕਿਉਂਕਿ ਮੈਂ ਫਿਲਹਾਲ ਇੱਥੇ ਫਸਟ ਟਾਈਮ ਆਈ ਹਾਂ, ਠੀਕ ਹੈ ਜੀ, ਮੈਂ ਨਹੀਂ ਕਹਿ ਸਕਦੀ। ਪਰ ਜੋ ਆਪਾਂ ਇਹਨਾਂ ਆਮ ਲੋਕਾਂ ਤੋਂ ਸੁਣਿਆ ਹੈ, ਉਹ ਆਪਾਂ ਇਹੀ ਸੁਣਿਆ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ, ਸਾਨੂੰ 6-6 ਦਿਨ ਹੋ ਗਏ ਇੱਥੇ ਚੱਕਰ ਮਾਰਿਆਂ ਨੂੰ। ਹੁਣ ਆਪਾਂ ਇਹ ਵੀ ਸੁਣਿਆ ਕਿ ਅੱਜ 9 ਤਰੀਕ ਹੈ ਜੀ, 9, 10, 11 ਤੱਕ ਹੜਤਾਲ ਹੈ। ਤੇ ਮੈਂ ਇਹ ਵੀ ਸੁਣਿਆ ਹੈ, ਮੈਂ ਸਾਹਮਣੇ ਪੁੱਛਿਆ ਕਿ ਉਸ ਤੋਂ ਬਾਅਦ ਡਾਕਟਰ ਸਾਹਿਬ ਆਉਣਗੇ, ਕਹਿੰਦੇ ਕਿ ਜੇ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਤਾਂ ਆਉਣਗੇ, ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਅੱਗੇ ਵੀ ਹੜਤਾਲ ਆਪਦੀ ਜਾਰੀ ਰੱਖਣਗੇ। ਔਰ ਮੈਂ ਵੀ ਪੁੱਛਿਆ ਕਿ 11 ਵਜੇ ਡਾਕਟਰ ਬੈਠਣਗੇ, ਉਹ ਇਹ ਕਹਿੰਦੇ ਕਿ 11 ਵਜੇ ਪਤਾ ਲੱਗੂਗਾ ਕਿ ਕਿਹੜਾ ਡਾਕਟਰ ਬੈਠਦਾ ਜਾਂ ਕਿਹੜਾ ਨਹੀਂ ਬੈਠਦਾ।
ਕਿੰਨੇ ਕੁ ਲੋਕ ਖੱਜਲ ਖੁਆਰ ਹੋ ਰਹੇ ਨੇ 2 ਘੰਟਿਆਂ ਵਿੱਚ?
ਸਰ ਬਹੁਤ ਲੋਕ ਖੱਜਲ ਖਰਾਬ ਹੋ ਰਹੇ ਨੇ। ਕਈ ਤਾਂ ਇਹ ਸੋਚਦੇ ਆ ਕਿ ਹੁਣ 11 ਵਜੇ ਤੱਕ ਵੀ ਅਸੀਂ ਵਾਪਸ ਚਲੇ ਜਾਂਦੇ ਆ, ਵੀ ਅਸੀਂ ਗਰਮੀ 'ਚ ਕਿੱਥੇ ਬੈਠੇ ਰਵਾਂਗੇ ਤੇ ਅਸੀਂ ਵਾਪਸ ਚਲੇ ਜਾਂਦੇ ਹਾਂ।
ਜਿਹੜੀ ਹੜਤਾਲ ਚੱਲ ਰਹੀ ਹੈ ਪੂਰੀ ਤੁਸੀਂ ਦੱਸੀ ਹੈ 2 ਘੰਟੇ 8 ਤੋਂ 11।
ਹਾਂਜੀ। ਜੀ ਜੀ।
ਕੀ ਕਾਰਨ ਹੈ ਜਿਹੜਾ ਇਹਦਾ ਹੈਗਾ ਤੇ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਹੈ ਕਿ ਜਦੋਂ ਹਸਪਤਾਲਾਂ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਨੂੰ ਵਧੀਆ ਤੇ ਫ੍ਰੀ ਸਿਹਤ ਸਹੂਲਤਾਂ ਮਿਲਣ, ਲੋਕੀ ਨਿਰਾਸ਼ ਹੋ ਕੇ ਵਾਪਸ ਨਾ ਜਾਣ। ਇਸ ਕਰਕੇ ਜਿੰਨੀਆਂ ਖਾਲੀ ਅਸਾਮੀਆਂ ਹੈ ਡਾਕਟਰਾਂ ਦੀਆਂ, ਉਹ ਭਰੀਆਂ ਜਾਣ। ਤਕਰੀਬਨ 60% ਅਸਾਮੀਆਂ ਖਾਲੀ ਪਈਆਂ। ਹਸਪਤਾਲਾਂ ਦੇ ਵਿੱਚ ਸਪੈਸ਼ਲਿਸਟ ਡਾਕਟਰ ਨਹੀਂ ਹੈਗੇ। ਪਿਛਲੇ 2.5 ਸਾਲ ਤੋਂ ਕੋਈ ਵੀ ਇਹਨਾਂ ਨੇ ਰੈਗੂਲਰ ਡਾਕਟਰ ਨਹੀਂ ਭਰਤੀ ਕੀਤਾ। ਸਾਡੀ ਪਹਿਲੀ ਮੰਗ ਇਹੀ ਹੈ ਕਿ ਜੋ ਡਾਕਟਰਾਂ ਨੂੰ ਦੀ ਰੀਇਨਸਟੇਟਮੈਂਟ ਕੀਤੀ ਜਾਵੇ, ਸਾਰੀਆਂ ਅਸਾਮੀਆਂ ਭਰੀਆਂ ਜਾਣ, ਸਾਰੀਆਂ ਨਹੀਂ ਤਾਂ ਘੱਟੋ ਘੱਟ 75% ਅਸਾਮੀਆਂ ਜੋ ਖਾਲੀ ਪਈਆਂ ਹਨ ਉਹ ਭਰੀਆਂ ਜਾਣ। ਦੂਸਰਾ ਹੈ ਕਿ ਹਸਪਤਾਲਾਂ ਦੇ ਵਿੱਚ ਜਿੱਥੇ ਐਮਰਜੈਂਸੀ ਚੱਲਦੀ ਹੈ ਉੱਥੇ ਸਿਕਿਉਰਿਟੀ ਯਕੀਨੀ ਬਣਾਈ ਜਾਵੇ। ਔਰ ਤੀਸਰੀ ਇਹ ਕਿ ACP ਹੈ, ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਹੈ, ਜੋ ਡਾਕਟਰਾਂ ਦੀ ਸਮਾਂ ਬਾਅਦ ਤਰੱਕੀ ਹੁੰਦੀ ਹੈ ਉਸ ਨੂੰ ਰੀਇਨਸਟੇਟ ਕੀਤਾ ਜਾਵੇ।
ਇਹ ਡਾਕਟਰ ਸਾਹਿਬ, ਜਿਹੜੀ ਅੱਜ ਦੀ ਹੜਤਾਲ ਹੈ, ਇਹ ਨਹੀਂ ਲੱਗਦਾ ਵੀ ਤੁਸੀਂ ਆਪਦੇ ਲਈ ਨਹੀਂ ਲੜ ਰਹੇ, ਲੋਕਾਂ ਲਈ ਲੜ ਰਹੇ ਹੋ?
ਬਿਲਕੁਲ ਬਿਲਕੁਲ, ਸਾਡੀ ਜੋ ਹੜਤਾਲ ਹੈ ਲੋਕਾਂ ਦੇ ਹੱਕਾਂ ਦੇ ਲਈ ਹੈ, ਕਿਉਂਕਿ ਇਹ ਜੋ ਹੜਤਾਲ ਅਸੀਂ ਇੱਕ ਦਿਨ ਵਿੱਚ ਨਹੀਂ ਸੋਚੀ। ਪਿਛਲੇ 2.5 ਸਾਲਾਂ ਤੋਂ ਅਸੀਂ ਸਰਕਾਰ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ, ਤਿੰਨ ਸਾਡੇ ਮਿਨਿਸਟਰ ਬਦਲ ਗਏ ਤੇ ਪਰ ਫਿਰ ਵੀ ਇਹਦਾ ਕੋਈ ਹੱਲ ਨਹੀਂ ਹੋਇਆ, ਡਾਕਟਰ ਭਰਤੀ ਨਹੀਂ ਕੀਤੇ ਗਏ ਇਹਨਾਂ ਨੇ, ਤਾਂ ਮਰੀਜ਼ ਖੱਜਲ ਹੁੰਦੇ ਆ। ਇਸ ਕਰਕੇ ਤਾਂ ਮਰੀਜ਼ ਖੱਜਲ ਹੁੰਦੇ ਆ ਤਾਂ ਉਹ ਸਾਡੇ ਨਾਲ ਵੀ ਖਫਾ ਹੋ ਕੇ ਜਾਂਦੇ ਆ। ਇਸ ਕਰਕੇ ਸਾਡੀ ਮੰਗ ਹੈਗੀ ਉਹ ਲੋਕਾਂ ਦੇ ਹਿੱਤ ਵਿੱਚ ਹੀ ਹੈ। ਜੇ ਡਾਕਟਰ ਆਉਣਗੇ ਹਸਪਤਾਲਾਂ ਦੇ ਵਿੱਚ ਤਾਂ ਹੀ ਹਸਪਤਾਲ ਚੱਲੂਗਾ, ਬਿਲਡਿੰਗਾਂ ਦੇ ਨਾਲ ਹਸਪਤਾਲ ਨਹੀਂ ਚੱਲਣਾ।
ਡਾਕਟਰਾਂ ਉੱਤੇ ਵੀ ਹਮਲੇ ਹੋਈ ਜਾਂਦੇ ਡਾਕਟਰ, ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਕੋਈ ਸੇਫਟੀ ਨਹੀਂ ਹੈਗੀ, ਤੇ ਇਸੇ ਕੀ ਨਹੀਂ ਲੱਗਦਾ ਡਾਕਟਰ ਇਸੇ ਕਰਕੇ ਇੱਧਰ ਨਹੀਂ ਆ ਰਹੇ?
ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਇਹ ਇੱਕ ਮੁੱਖ ਕਾਰਨ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਸਪੈਸ਼ਲਿਸਟ ਡਾਕਟਰ ਜਾਂ ਦੂਸਰੇ ਡਾਕਟਰ ਸਾਹਿਬਾਨ ਨਹੀਂ ਆਉਂਦੇ ਹੈਗੇ। ਜੇ ਆਉਂਦੇ ਵੀ ਆ ਤਾਂ ਇਹੋ ਜਿਹਾ ਮਾਹੌਲ ਦੇਖ ਕੇ ਛੇਤੀ ਨੌਕਰੀ ਛੱਡ ਕੇ ਚਲੇ ਜਾਂਦੇ ਹੈਗੇ ਆ। ਸਰਕਾਰ ਨੇ ਗੱਲਾਂ ਤਾਂ ਬਹੁਤ ਕੀਤੀਆਂ ਹੈਗੀਆਂ ਕਿ ਅਸੀਂ ਸਿਕਿਉਰਿਟੀ ਰੱਖਾਂਗੇ, ਪਰ ਜ਼ਮੀਨੀ ਤੌਰ 'ਤੇ ਹਜੇ ਤੱਕ ਇਸ ਦਾ ਕੋਈ ਹੱਲ ਨਹੀਂ ਹੋਇਆ।
ਸਰਕਾਰ ਦੇ ਜਿਹੜੇ ਦਾਅਵੇ ਕੀਤੇ ਹੋਏ ਆ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਵੀ ਧਿਆਨ ਦਿਓ?
ਸਰਕਾਰ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ 11 ਤਰੀਕ ਨੂੰ ਜੋ ਸਬ ਕਮੇਟੀ ਦੀ ਮੀਟਿੰਗ ਹੈ ਉਹਦੇ ਵਿੱਚ ਸਾਰੇ ਮਸਲਿਆਂ ਦਾ ਹੱਲ ਹੋਊਗਾ। ਅਸੀਂ ਵੀ ਪੋਜ਼ੀਟਿਵ ਹੈਗੇ ਹਾਂ ਕਿ ਹੱਲ ਹੋਊਗਾ। ਇਸ ਪੋਜ਼ੀਟਿਵ ਮਾਹੌਲ ਨੂੰ ਅਸੀਂ ਨਾਲ ਲੈ ਕੇ ਜਾ ਰਹੇ ਹੈਗੇ ਹਾਂ, ਪਰ ਜੇਕਰ ਹੱਲ ਨਹੀਂ ਹੁੰਦਾ ਤਾਂ ਸਾਡੀ ਸਟ੍ਰਾਈਕ ਕੰਟੀਨਿਊਸ ਰਹੂਗੀ, ਚੱਲੂਗੀ।
ਡਾਕਟਰ ਸਾਹਿਬ, ਅੱਜ ਦੀ ਹੜਤਾਲ ਬਾਰੇ ਜੋ ਜਾਣਕਾਰੀ, ਕੀ ਕਾਰਨ ਹੈ ਜਿਹੜਾ ਅੱਜ ਦੀ ਹੜਤਾਲ ਕੀਤੀ ਜਾ ਰਹੀ ਹੈ?
ਦੇਖੋ ਜੀ, ਤਿੰਨ ਵੱਡੀਆਂ ਮੰਗਾਂ ਹੈਗੀਆਂ। ਇੱਕ ਤਾਂ ਸਿਕਿਉਰਿਟੀ ਨੂੰ ਲੈ ਕੇ ਹੈਗੀ ਹੈ। ਸਿਕਿਉਰਿਟੀ 24/7 ਸੈਂਟਰ, ਸਾਨੂੰ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਹੋਇਆ ਵੀ ਸਾਰੇ 24/7 ਸੈਂਟਰ 'ਚ ਅਸੀਂ 24/7 ਦੀ ਸਿਕਿਉਰਿਟੀ ਦੇਵਾਂਗੇ, ਉਹ ਗਰਾਊਂਡ ਤੇ ਕਿਤੇ ਵੀ ਹਜੇ ਰੀਅਲਾਈਜ਼ ਨਹੀਂ ਹੋਈ ਹੈ, ਉਹਨੂੰ ਲੈ ਕੇ ਹੜਤਾਲ ਹੈ। ਦੂਜੇ ਜੀ, ਤੁਸੀਂ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਇਹ ਪੰਜਾਬ 'ਚ 4600 ਪੋਸਟਾਂ ਹੈਗੀਆਂ ਪੱਕੇ ਡਾਕਟਰਾਂ ਦੀਆਂ, ਉਹ ਵੀ 1991 ਦੀ ਆਬਾਦੀ ਦੇ ਹਿਸਾਬ ਨਾਲ ਨੇ, ਜੋ ਕਿ ਹੁਣ ਡੇਢ ਹੋ ਚੁੱਕੀ ਹੈ, ਉਹ ਵੀ ਪੂਰੀਆਂ ਨਹੀਂ ਹੈ ਜੀ। ਉਹਨਾਂ 'ਚ ਵੀ 55-60% ਖਾਲੀ ਹੈ। ਕੁਝ ਜ਼ਿਲ੍ਹੇ ਤਾਂ ਇਹੋ ਜਿਹੇ ਜਿੱਥੇ 70% ਤੱਕ ਖਾਲੀ ਹੈ। ਆਪਣਾ ਜੇ ਮੋਗਾ ਜ਼ਿਲ੍ਹਾ ਹੀ ਆਪਾਂ ਦੇਖ ਲਈਏ ਤਾਂ ਆਪਣੇ ਮੋਗੇ ਜ਼ਿਲ੍ਹੇ 'ਚ 7 ਜਗ੍ਹਾ ਤੇ 24/7 ਐਮਰਜੈਂਸੀ ਸੇਵਾਵਾਂ ਚੱਲਦੀਆਂ ਸਨ, ਪਰ ਡਾਕਟਰਾਂ ਦੀ ਘਾਟ ਹੋਣ ਕਰਕੇ ਉਹ ਜਿਹੜੀਆਂ ਹੈਗੀਆਂ ਹੁਣ ਸਿਰਫ ਮੇਨਲੀ ਆਪਣੇ ਜ਼ਿਲ੍ਹਾ ਹਸਪਤਾਲ ਤੇ 24/7 ਸੇਵਾਵਾਂ ਮਿਲ ਰਹੀਆਂ ਜਾਂ ਵੱਧ ਤੋਂ ਵੱਧ ਢੁੱਡੀਕੇ ਮਿਲ ਰਹੀਆਂ। ਹੋਰ ਸਾਰੇ ਜਿੰਨੇ ਹੈਗੇ ਆ ਤਹਿਸੀਲਾਂ ਦੇ ਹਸਪਤਾਲ, ਉੱਥੇ 24/7 ਸੇਵਾਵਾਂ ਨਹੀਂ ਮਿਲ ਰਹੀਆਂ। ਕੰਨ ਨੱਕ ਗਲੇ ਦਾ ਆਪਣੇ ਜ਼ਿਲ੍ਹੇ 'ਚ ਇੱਕ ਵੀ ਡਾਕਟਰ ਨਹੀਂ ਹੈਗਾ। ਸਕੈਨ ਵਾਲੇ ਜਿਹੜੇ ਡਾਕਟਰ ਸਾਹਿਬ ਹੈ, ਉਹ ਵੀ ਸਾਡੇ ਪ੍ਰਮੋਟ ਹੋ ਗਏ। ਹੁਣ ਸਕੈਨ ਵਾਲੇ ਸਾਡੇ ਕੋਲ ਪੱਕੇ ਜਿਹੜੇ ਰੇਡੀਓਲੋਜਿਸਟ ਹੈ, ਇੱਕ ਵੀ ਨਹੀਂ ਹੈਗੇ ਹੈ। ਜਿਹੜੀ ਆਪਣੇ ਤਹਿਸੀਲਾਂ ਦੇ ਹਸਪਤਾਲ ਹੈ, ਕਿਤੇ ਵੀ ਜੱਚਾ ਬੱਚਾ ਵਿਭਾਗ ਨਹੀਂ ਚੱਲ ਰਿਹਾ ਹੈਗਾ, ਕਿਤੇ ਵੀ ਸਿਜ਼ੇਰੀਅਨ ਆਪਰੇਸ਼ਨ ਨਹੀਂ ਹੋ ਰਿਹਾ, ਸਿਰਫ ਜ਼ਿਲ੍ਹਾ ਹਸਪਤਾਲ ਤੇ ਹੁੰਦੇ ਆ। ਇਹ ਅਸੀਂ ਲੋਕਾਂ ਦੇ ਹੱਕਾਂ ਲਈ ਲੜਾਈ ਲੜ ਰਹੇ ਹਾਂ ਕਿ ਜੇ ਇਹ ਅਸਾਮੀਆਂ ਪੂਰੀਆਂ ਹੋ ਜਾਣਗੀਆਂ ਤੇ ਜਿਹੜੇ ਮਾਹਰ ਡਾਕਟਰ ਆਣਗੇ, ਨਾਰਮਲ MBBS doctor ਆਣਗੇ, ਇੱਕ ਤਾਂ ਤੁਹਾਨੂੰ ਸਾਰੇ ਦੇ ਸਾਰੇ ਕਸਬੇ ਤੇ ਤਹਿਸੀਲਾਂ ਦੇ ਹਸਪਤਾਲਾਂ 'ਚ 24/7 ਐਮਰਜੈਂਸੀ ਮਿਲੂਗੀ। ਤੁਹਾਨੂੰ 40-50 ਕਿਲੋਮੀਟਰ ਦੂਰ ਚੱਲ ਕੇ ਮੋਗੇ ਸਰਕਾਰੀ ਹਸਪਤਾਲ ਛੋਟੀ ਤੋਂ ਛੋਟੀ ਗੱਲ ਨਹੀਂ ਆਉਣਾ ਪਊਗਾ। ਇੱਕ ਜਿਹੜੇ ਇਹੋ ਜਿਹੇ ਇਲਾਜ ਹੈਗੇ ਆ, ਕੰਨ ਦਾ ਇਲਾਜ ਹੈ, ਨੱਕ ਦਾ ਇਲਾਜ ਹੈ, ਗਲੇ ਦਾ ਇਲਾਜ ਹੈ, ਜੱਚੇ ਬੱਚੇ ਦਾ ਅਪਰਾਧ ਹੈ, ਆਪਰੇਸ਼ਨ ਨੇ, ਪੇਟ ਦੇ ਆਪਰੇਸ਼ਨ ਨੇ, ਹੱਡੀਆਂ ਦੇ ਆਪਰੇਸ਼ਨ ਨੇ, ਅਸੀਂ ਚਾਹੁੰਦੇ ਹਾਂ ਕਿ ਹਰ ਤਹਿਸੀਲ 'ਚ ਹੋਣ ਤਾਂ ਕਿ ਲੋਕਾਂ ਨੂੰ ਆਪਣੇ ਘਰ 'ਚ ਹੀ ਸਹੂਲਤ ਮਿਲੇ। ਲੋਕਾਂ ਨੂੰ ਛੋਟੀ ਤੋਂ ਛੋਟੀ ਗੱਲ ਲਈ ਜ਼ਿਲ੍ਹਾ ਹਸਪਤਾਲ ਨਹੀਂ ਆਉਣਾ ਚਾਹੇ, ਪਰ ਉਹਦੇ ਲਈ ਸਰਕਾਰ ਨੂੰ ਜਿਹੜੀਆਂ ਅਸਾਮੀਆਂ ਹੈ ਉਹ ਭਰਨੀਆਂ ਪੈਣੀਆਂ। 400 ਅਸਾਮੀਆਂ ਸਿਰਫ ਸਰਕਾਰ ਨੇ ਕੱਢੀਆਂ ਹੈ, ਜਦਕਿ 2600 ਤੋਂ ਵੱਧ ਖਾਲੀ ਹੈ। ਉਹ 400 ਕੱਢਣ ਲਈ ਅਸੀਂ ਸਰਕਾਰ ਦੇ ਫੈਸਲੇ ਦਾ ਜ਼ਰੂਰ ਸਵਾਗਤ ਕਰਦੇ ਹਾਂ, ਪਰ ਅਸੀਂ ਸਰਕਾਰ ਤੇ ਦਬਾਅ ਪਾਉਂਦੇ ਹਾਂ ਆਪਣੀ ਐਸੋਸੀਏਸ਼ਨ ਤੋਂ ਕਿ ਘੱਟੋ ਘੱਟ ਜਿਹੜੀ ਖਾਲੀ ਅਸਾਮੀਆਂ ਉਹਨਾਂ ਦਾ 75% ਟੀਚਾ ਪੂਰਾ ਕੀਤਾ ਜਾਵੇ ਇਸ ਸਾਲ ਦੇ ਅਖੀਰ, ਹੋਰ ਰਾਊਂਡ ਕੱਢੇ ਜਾਣ ਭਰਤੀਆਂ ਤੇ। ਤੇ ਭਰਤੀਆਂ ਜੇ ਤਾਂ ਹੀ ਹੋਣਗੀਆਂ, ਦੂਜੀ ਗੱਲ ਇਹ ਵੀ ਸਰਕਾਰ ਨੂੰ ਸਮਝਣੀ ਚਾਹੀਦੀ ਹੈ, ਜੇ ਜਿਹੜੀ ਡਾਕਟਰਾਂ ਨੂੰ ਜਿਹੜੀ ਤਰੱਕੀ ਹੈ, ਜਿਹੜੀ ACP ਇੱਕ ਸਕੀਮ ਹੁੰਦੀ ਹੈ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ, ਕਿ ਹਰ ਡਾਕਟਰ ਨੂੰ ਚੌਥੇ, ਨੌਵੇਂ ਤੇ 14ਵੇਂ ਸਾਲ ਤੇ ਤਰੱਕੀ ਦਿੱਤੀ ਜਾਂਦੀ ਹੈ ਉਹਦੀ ਉਮਰ ਦੇ, ਉਹਦੇ ਐਕਸਪੀਰੀਅੰਸ ਦੇ ਵਧਣ ਦੇ ਨਾਲ। ਉਹ ਸਰਕਾਰ ਨੇ 2021 ਤੋਂ ਪਿਛਲੀ ਸਰਕਾਰ ਨੇ ਬੰਦ ਕਰਤੀ ਸੀ। ਉਹ ਜੇ ਦੁਬਾਰਾ ਮੁੜ ਚਾਲੂ ਨਾ ਕੀਤੀ ਗਈ ਤਾਂ ਨਵੇਂ ਡਾਕਟਰ ਤਾਂ ਕੀ ਆਣਗੇ? ਉਹਨਾਂ ਨੂੰ ਤਾਂ ਇਹ ਚੰਗਾ ਹੀ ਨਹੀਂ ਲੱਗੂਗਾ ਵੀ ਇਹੋ ਜਿਹੀ ਨੌਕਰੀ 'ਚ ਕਿਉਂ ਆਉਣਾ ਸੀ ਜਿੱਥੇ ਸਾਨੂੰ 20-22 ਸਾਲ ਕੋਈ ਤਰੱਕੀ ਨਹੀਂ ਮਿਲਦੀ ਐਸਐਮਓ ਬਣਨ ਤੱਕ। ਬਲਕਿ ਜਿਹੜੇ ਪੁਰਾਣੇ ਡਾਕਟਰ ਹੈ, ਜਿਹੜੇ 15-15 ਸਾਲ ਤੋਂ ਐਕਸਪੀਰੀਅੰਸ ਲਏ ਹੋਏ ਆ, ਜਿਹੜੇ ਆਪਣੇ ਸ਼ਹਿਰ ਦੇ, ਜ਼ਿਲ੍ਹੇ ਦੇ ਹਰ ਵਿਅਕਤੀ ਦੀ ਤਕਲੀਫ ਤੱਕ ਜਾਣਦੇ ਨੇ, ਉਹ ਵੀ ਹੌਲੀ ਹੌਲੀ ਨੌਕਰੀਆਂ ਛੱਡ ਕੇ ਜਾਣਗੇ। ਹਾਲ 'ਚ ਹੀ ਘਟਨਾ ਹੋਈ ਹੈ ਬਠਿੰਡੇ 'ਚ, ਇੱਕ ਟਾਈਮ ਤੇ ਹੀ 8 ਡਾਕਟਰ ਇਕੱਠੇ ਛੱਡ ਗਏ ਨੇ। ਤੇ ਜਿਹੜੇ 60% ਹੈ ਖਾਲੀ ਹੈ, ਇਹ 70% 80% ਖਾਲੀ ਹੋ ਜਾਣਗੇ ਕੁਝ ਸਾਲਾਂ 'ਚ, ਸਰਕਾਰ ਨੇ ਇਹ ਆਪਣੀਆਂ ਪੁਰਾਣੀਆਂ ਸਰਕਾਰਾਂ ਦੀਆਂ ਗਲਤ ਚਲਾਈਆਂ ਹੋਈਆਂ ਨੀਤੀਆਂ ਨੂੰ ਵਾਪਸ ਨਾ।
ਤੁਸੀਂ ਕਹਿੰਦੇ ਡਾਕਟਰ ਸਾਹਿਬ ਦੀਆਂ ਭਰਤੀਆਂ ਕਰੋ, ਪਿੰਡ ਰੋਡੇ ਦੇ ਵਿੱਚ ਹਸਪੀਟਲ ਬਣਿਆ, ਬਿਲਡਿੰਗ ਡਿੱਗਣ ਵਾਲੀ ਹੈ, ਡਾਕਟਰ ਤਰਲੋ ਮੱਛੀ ਹੋਇਆ ਹੋਇਆ, ਤਰਲੇ ਕੱਢ ਰਿਹਾ।